40 ਕਰੋੜ ਲੋਕ ਕਣਕ ਖਾਂਦੇ ਨੇ, 1 ਅਰਬ ਲੋਕ ਚੌਲ ਖਾਂਦੇ ਨੇ, ਤੇ ਜੇ ਨਾ ਆਪਾਂ ਬੀਜਾਂਗੇ ਫਿਰ ਰੋਟੀ ਕੰਨਿਓ ਮਰਾਂਗੇ। ਸਾਡਾ 37 ਲੱਖ ਕਰੋੜ ਰੁਪਇਆ ਰਾਜਸਥਾਨ ਕੰਨੀ ਬਣਦਾ, ਸਾਨੂੰ ਤਾਂ ਉਹ ਦਵਾ ਦੇਣ। ਹਿਮਾਚਲ, ਹਰਿਆਣਾ, Punjab ਅਸੀਂ ਝੋਨਾ ਨਹੀਂ ਲਾਵਾਂਗੇ।
ਕਿਸਾਨ ਜਿਹੜੇ ਉਹ ਪ੍ਰਸ਼ਾਸਨ ਦੇ ਆਹਮੋ ਸਾਹਮਣੇ ਹੁੰਦੇ ਨੇ, ਲਗਾਤਾਰ ਉਹਨਾਂ ਤੇ ਪਰਚੇ ਵੀ ਹੁੰਦੇ ਨੇ, ਤਾਂ ਐਸਕੇਐਮ ਦੇ ਵੱਲੋਂ ਇਸ ਤੇ ਕੋਈ ਜਿਹੜਾ ਠੋਸ ਕਦਮ ਚੱਕਿਆ ਜਾਊਗਾ?
ਜਿਹੜੀ ਪੇਂਡੂ ਜ਼ਮੀਨ ਹੈ ਉਹਨੂੰ ਘੱਟੋ ਘੱਟ ਕਰੋੜ ਰੁਪਇਆ ਦੇਣ, ਫਿਰ ਜ਼ਮੀਨ ਤਾਂ ਗਈ ਗਈ, ਰੁਪਈਏ ਤਾਂ ਆ ਜਾਣ।
ਲਗਾਤਾਰ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਲੋਕਾਂ ਦੇ ਜਿਹੜੇ ਘਰ ਨੇ ਉਹ ਵੀ ਆ ਰਹੇ ਨੇ।
ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਇਹਨਾਂ ਨੇ 2013 ਵਾਲਾ ਐਕਟ ਬਦਲ ਕੇ ਨਵਾਂ ਐਕਟ ਲਿਆਂਦਾ, ਜਿਹਦੇ ਨਾਲ ਮੁਆਵਜ਼ਾ ਹੀ ਨਹੀਂ, ਕੰਪਨਸੇਸ਼ਨ ਠੀਕ ਨਹੀਂ ਹੈ। ਦਰਬਾਰਾ ਸਿੰਘ ਨੇ ਕੰਡੇ ਬੀਜੇ, ਉਹ ਹਾਲੇ ਦੇ ਸਾਥੇ ਚੁਗੇ ਨਹੀਂ ਗਏ, ਤੇ ਜਿਹੜੇ ਇਹ ਬੀਜ ਰਿਹਾ ਇਹ ਪਤਾ ਨਹੀਂ ਕਿੰਨੇ 100 ਸਾਲ ਤੱਕ ਚੁਗੇ ਨਾ ਜਾਣ। ਇਹ ਦੂਜਾ ਦਰਬਾਰਾ ਸਿੰਘ ਜੰਮ ਪਿਆ।
ਤਸਵੀਰਾਂ ਸੈਕਟਰ 34 ਤੋਂ ਨੇ, ਜਿੱਥੇ ਅੱਜ ਐਸਕੇਐਮ ਦੇ ਵੱਲੋਂ ਕਾਲ ਦਿੱਤੀ ਗਈ ਸੀ ਮਹਾਪੰਚਾਇਤ ਦੀ। ਸੋ ਸਾਡੇ ਨਾਲ ਕਿਸਾਨ ਆਗੂ ruldu ਸਿੰਘ ਮਾਨਸਾ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਸੋ ਪ੍ਰਧਾਨ ਸਾਹਿਬ, ਲਗਾਤਾਰ ਜਿਹੜੀ ਮੰਗ ਰੱਖੀ ਜਾਂਦੀ ਹੈ ਐਮਐਸਪੀ ਦੀ, ਪਿਛਲੇ 2020 ਦੇ ਮੁੱਦੇ ਤੇ ਵੀ ਰੱਖੀ ਗਈ ਸੀ ਜਦੋਂ ਕਿਸਾਨ ਅੰਦੋਲਨ ਹੋਇਆ ਸੀ, ਤੇ ਹੁਣ ਵੀ ਰੱਖੀ ਗਈ ਆ। ਇਹ ਲਗਾਤਾਰ ਜਿਹੜੀ ਮੰਗ ਰੱਖੀ ਜਾ ਰਹੀ ਹੈ, ਪੂਰੀ ਕਿਉਂ ਨਹੀਂ ਹੋ ਰਹੀ?
ਪੂਰੀ ਇਹ ਹੈ ਵੀ ਹਰਿਆਣੇ ਤੇ Punjab ਨੂੰ ਤਾਂ ਸਰਕਾਰੀ ਖਰੀਦ ਮਿਲਦੀ ਹੈ। ਇਹ ਮੇਨ ਮੰਗ ਸਾਡੀ ਨਹੀਂ ਹੈਗੀ, ਇਹ ਮੇਨ ਮੰਗ ਹੈ ਯੂਪੀ ਦੀ, ਇਹ ਮੇਨ ਮੰਗ ਹੈ ਕਿ ਬਿਹਾਰ ਦੀ, ਇਹ ਮੇਨ ਮੰਗ ਹੈ ਰਾਜਸਥਾਨ ਦੀ, ਦੂਜੀਆਂ ਸਟੇਟਾਂ ਦੀ। ਹੁਣ ਸਾਡਾ ਝੋਨਾ ਤਾਂ 2300 ਨੂੰ ਵਿਕੂਗਾ, ਉਹਨਾਂ ਦਾ 1200 ਨੂੰ ਵਿਕੂਗਾ। ਅਸੀਂ ਉਹਨਾਂ ਬਾਰੇ ਮੰਗ ਕਰਦੇ ਹਾਂ ਵੀ ਭਾਰਤ ਪੱਧਰ ਤੇ ਉਹ ਕਿਸਾਨ ਕਿਹੜਾ ਵੋਟ ਨਹੀਂ ਪਾਉਂਦੇ, ਵੀ ਉਹਨਾਂ ਨੂੰ ਵੀ ਸਰਕਾਰੀ ਖਰੀਦ ਦਿੱਤੀ ਜਾਵੇ। ਸਰਕਾਰ ਅਸੀਂ ਸਾਡੀ ਜ਼ਿੰਮੇਵਾਰੀ ਆ ਪੈਦਾ ਕਰਨਾ ਕਿਸਾਨਾਂ ਦਾ, ਸਰਕਾਰ ਦੀ ਜ਼ਿੰਮੇਵਾਰੀ ਬਣ ਜਾ ਖਰੀਦਣਾ। ਉਹ ਫਿਰ ਹਰਿਆਣਾ ਉਹਨਾਂ ਦੇ ਕਿਉਂ ਨਹੀਂ ਖਰੀਦਦੇ? ਅਸੀਂ ਕਹਿੰਦੇ ਉਹਨਾਂ ਦੀ ਖਰੀਦਣੀ ਚਾਹੀਦੀ ਹੈ, ਉਹਨਾਂ ਵਾਸਤੇ ਮੰਗ ਕਰਦੇ ਹਾਂ।
ਪ੍ਰਧਾਨ ਜੀ, ਜਿਹੜਾ ਲਗਾਤਾਰ ਕਿਸਾਨਾਂ ਦੇ ਉੱਤੇ ਇਲਜ਼ਾਮ ਲੱਗਦਾ ਕਿ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਆ, ਇਹ ਸਪਰੇਹਾਂ ਕਰਦੇ ਆ, ਉਹਦੇ ਨਾਲ ਪਾਣੀ ਪ੍ਰਦੂਸ਼ਿਤ ਹੁੰਦਾ, ਪਰ ਜਿਹੜੀਆਂ ਫੈਕਟਰੀਆਂ ਲਗਾਤਾਰ ਪਾਣੀ ਪ੍ਰਦੂਸ਼ਿਤ ਕਰਦੀਆਂ, ਗੰਦਾ ਪਾਣੀ ਜਿਹੜਾ ਉਹ ਧਰਤੀ ਦੇ ਹੇਠਾਂ ਪਾਉਂਦੀਆਂ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਪਾਣੀ ਬਿਨਾਂ ਬੰਦਾ ਬਚ ਨਹੀਂ ਸਕਦਾ, ਪਾਣੀ ਦੀ ਲੋੜ ਹੈ। ਪੈਪਸੀ ਤੋਂ ਕੀ ਕਰਾਉਣਾ? ਪੈਪਸੀ ਬਿਨਾਂ ਸਰ ਸਕਦਾ? ਅਰਬਾਂ ਲੀਟਰ ਪਾਣੀ ਪੈਪਸੀ 'ਚ ਖਤਮ ਹੁੰਦਾ। ਜਿਹੜੀ ਸ਼ਰਾਬ ਹੈ ਠੇਕੇ ਦੀ, ਉਹ ਬੰਦ ਹੋ ਸਕਦੀ ਹੈ? ਉਹ ਪਾਣੀ ਦੀ ਬਣਦੀ ਹੈ, ਦਵਾਈਆਂ ਪਾ ਕੇ ਪਾਣੀ ਦੀ ਬਣਦੀ ਹੈ, ਉਹ ਬੰਦ ਹੋ ਸਕਦੀ ਹੈ? ਹੁਣ ਜੇ ਆਪਾਂ ਝੋਨਾ ਨਹੀਂ ਪੈਦਾ ਕਰਾਂਗੇ, 1 ਅਰਬ 40 ਕਰੋੜ ਦੀ ਆਬਾਦੀ ਹੈ, ਤੇ ਮਤਲਬ 40 ਕਰੋੜ ਲੋਕ ਕਣਕ ਖਾਂਦੇ ਨੇ, 1 ਅਰਬ ਲੋਕ ਚੌਲ ਖਾਂਦੇ ਨੇ, ਤੇ ਜੇ ਨਾ ਆਪਾਂ ਬੀਜਾਂਗੇ ਫਿਰ ਰੋਟੀ ਕੰਨਿਓ ਮਰਾਂਗੇ।
ਪਾਣੀ ਦੂਜੇ ਪਾਸੇ ਫੈਕਟਰੀਆਂ ਖਰਾਬ ਕਰਦੀਆਂ, ਫੈਕਟਰੀਆਂ ਤੋਂ ਪਾਣੀ ਘਟਾਵੇ, ਮਤਲਬ ਅਸੀਂ ਸਾਨੂੰ ਇਹੋ ਜਿਹੇ ਬੀਜ ਦੇਵੇ ਜਿਹੜੇ ਘੱਟ ਸਮੇਂ ਦੇ ਵਿੱਚ ਉਹ ਮਤਲਬ ਪੱਕ ਜਾਣ, ਤਾਂ ਬਚਤ ਰਹਿ ਸਕਦੀ ਹੈ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ।
ਜੇ ਪ੍ਰਧਾਨ ਜੀ, ਫਸਲੀ ਚੱਕਰ ਅਪਣਾਉਣ ਨੂੰ ਸਰਕਾਰ ਕਹਿੰਦੀ ਹੈ, ਜੇ ਐਮਐਸਪੀ ਮਿਲਦੀ ਹੈ ਤਾਂ ਕਿਸਾਨ ਫਸਲੀ ਚੱਕਰ ਅਪਣਾਉਣਗੇ?
ਮੈਂ ਤਾਂ ਇਹ ਕਹਿੰਦਾ ਸਾਡਾ 37 ਲੱਖ ਕਰੋੜ ਰੁਪਇਆ ਰਾਜਸਥਾਨ ਕੰਨੀ ਬਣਦਾ, ਸਾਨੂੰ ਤਾਂ ਉਹ ਦਵਾ ਦੇਣ। ਹਿਮਾਚਲ, ਹਰਿਆਣਾ, Punjab ਅਸੀਂ ਝੋਨਾ ਨਹੀਂ ਲਾਵਾਂਗੇ, ਬਸ ਸਾਨੂੰ ਪੈਸੇ ਮਿਲ ਜਾਣ, ਲੋੜ ਹੀ ਨਹੀਂ। ਜਿਹੜੇ ਦੇਸ਼ ਤੇਲ ਵੇਚ ਕੇ ਅਮੀਰ ਬਣ ਜਾਂਦੇ ਨੇ, ਅਸੀਂ ਪਾਣੀ ਵੇਚ ਕੇ ਅਮੀਰ ਬਣ ਜਾਂਗੇ, ਸਾਨੂੰ ਕੀ ਹੁੰਦਾ ਹੈਗਾ? ਬੱਕਰੀਆਂ ਰੱਖਾਂਗੇ ਮੌਜ ਨਾਲ, ਲੋੜ ਹੀ ਨਹੀਂ, ਬਾਣ ਵਿਹਲੇ ਰੱਖਾਂਗੇ, ਉਹ ਸਾਡੇ ਰੁਪਈਏ ਦਵਾਉਣ ਉਹਨਾਂ ਤੋਂ। ਉਹ ਇੱਕ ਨਹਿਰ ਮੁੱਖ ਮੰਤਰੀ ਹੋਰ ਕੱਢ ਰਿਹਾ ਰਾਜਸਥਾਨ ਵਾਸਤੇ, ਸਾਡੇ ਵਾਸਤੇ ਨਹੀਂ, ਰਾਜਸਥਾਨ ਵਾਸਤੇ ਹੋਰ ਪਾਣੀ ਭੇਜੂ ਉਧਰ ਨੂੰ, ਉਹ ਅਸੀਂ ਵਿਰੋਧ ਕਰਾਂਗੇ, ਉਹਦਾ ਨਹੀਂ ਕੱਢਣ ਦੇਵਾਂਗੇ।
ਇੱਕ ਮਾਨਸਾ ਸਾਹਿਬ, ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾਈਆਂ ਰੋਡ ਕੱਢਣ ਦੇ ਲਈ, ਜਿਹੜਾ ਦਿੱਲੀ ਕਟੜਾ ਹਾਈਵੇ ਬਣ ਰਿਹਾ ਉਹਦੇ ਲਈ ਜ਼ਮੀਨਾਂ ਅਕਵਾਇਰ ਹੋ ਰਹੀਆਂ, ਖੇਤੀਯੋਗ ਜ਼ਮੀਨਾਂ ਨੇ ਤੇ ਜਿਨ੍ਹਾਂ ਦੇ 4 ਕਿੱਲੇ ਨੇ ਉਹਨਾਂ ਦੇ ਵਿੱਚ ਦੀ ਰੋਡ ਨਿਕਲਦਾ, ਕੁਝ ਜ਼ਮੀਨ ਇੱਧਰ ਕੁਝ ਜ਼ਮੀਨ ਇੱਧਰ, ਉਹਨਾਂ ਨੂੰ ਰਾਹ ਵੀ ਨਹੀਂ ਦਿੱਤਾ ਜਾ ਰਿਹਾ।
ਬੜਾ ਵਧੀਆ ਸਵਾਲ ਕਰਿਆ। ਸਾਡੇ ਮਾਨਸਾ ਥਰਮਲ ਪਲਾਂਟ ਲੱਗਿਆ, ਉਹਨਾਂ ਨੇ ਗੱਡੀ ਦੀ ਲਾਈਨ ਕੱਢੀ ਹੈ, ਮਤਲਬ ਕਿਸਾਨ ਕੋਲ 5 ਕਿੱਲੇ ਜ਼ਮੀਨ ਸੀ, 2.5 ਇੱਧਰ ਰਹਿ ਗਈ, 2.5 ਇੱਧਰ ਰਹਿ ਗਈ, ਦੂਜੇ ਪਾਸੇ ਰਾਹ ਨਾ ਰਿਹਾ, ਉਹਨੇ ਮੱਕ ਬੀਜ ਲਿਆ। ਸਾਬਕਾ ਸਰਪੰਚ ਸੀ, ਗਵਾਂਢੀਆਂ ਨੇ ਉਹਦਾ ਟਰੈਕਟਰ ਨਹੀਂ ਲੰਘਣ ਦਿੱਤਾ। ਥਰਮਲ ਪਲਾਂਟ ਘੇਰ ਕੇ ਘੇਰਿਆ, ਫੇਰ ਸਾਡਾ ਮੱਕ ਵਢਾਇਆ, ਹੁਣ ਝੋਨਾ ਨਹੀਂ ਲਾਉਣ ਦਿੱਤਾ। ਮੈਂ 9 ਤਰੀਕ ਨੂੰ ਦੁਬਾਰੇ ਫਿਰ ਥਰਮਲ ਪਲਾਂਟ ਘੇਰ ਲਿਆ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਨੂੰ ਖਾਦ ਦੇਣ, ਸਾਨੂੰ ਪਹੀਆਂ ਦੇਣ, ਚਾਹੇ ਰਿਕੁਆਇਰ ਕਰਕੇ ਦੇਣ। ਪਹਿਲਾਂ ਜਿਹੜੀਆਂ ਸੜਕਾਂ ਕੱਢੀਆਂ ਲੋਟ ਨਹੀਂ ਕੱਢੀਆਂ, ਦੋ ਰੇਲ ਗੱਡੀਆਂ ਪਾਕਿਸਤਾਨ ਨੂੰ ਜਾਂਦੀਆਂ, ਉਹਨਾਂ ਦੇ ਲਾਂਭੀ ਕੱਢਦੇ ਵੱਡੇ ਜੀਟੀ ਰੋਡ, ਇੱਕ ਜਿਹੜੀ ਸ਼ੇਰਸ਼ਾਹ ਸੂਰੀ ਆ ਉਹਨੂੰ ਕੱਢਦੇ, ਤਿੰਨ ਸੜਕਾਂ ਨਾਲ ਸਰ ਜਾਂਦਾ। ਅਰਬ ਦੇ ਸ਼ਹਿਰ ਸਮਾਨ ਵੇਚ ਲਈ, ਇਹਨੇ ਤਾਂ ਐ ਮੋੜ ਲਿਆ, ਐ ਮੋੜ ਲਿਆ, ਸਾਰਾ Punjab ਪਾਣੀ ਨਾਲ ਡੁੱਬੂ ਕਦੇ ਨਾ ਕਦੇ, ਪਾਣੀ ਨਿਕਲਣਾ ਨਹੀਂ, ਵੱਡੇ ਉੱਚੇ ਰੋਡ ਕਰਤੇ ਤੇ ਇੱਥੇ ਬੁਰਾ ਹਾਲ ਹੋ ਜਾਊਗਾ।
ਲਗਾਤਾਰ ਕਿਸਾਨ ਜਿਹੜੇ ਉਹ ਪ੍ਰਸ਼ਾਸਨ ਦੇ ਆਮੋ ਸਾਹਮਣੇ ਹੁੰਦੇ ਨੇ, ਲਗਾਤਾਰ ਉਹਨਾਂ ਤੇ ਪਰਚੇ ਵੀ ਹੁੰਦੇ ਨੇ, ਤਾਂ ਐਸਕੇਐਮ ਦੇ ਵੱਲੋਂ ਇਸ ਤੇ ਕੋਈ ਜਿਹੜਾ ਠੋਸ ਕਦਮ ਚੱਕਿਆ ਜਾਊਗਾ?
ਮੈਂ ਪਹਿਲਾਂ ਵੀ ਮੰਗ ਕਰੀ ਹੈ, ਜਿਹੜੀ ਸ਼ਹਿਰੀ ਜ਼ਮੀਨ ਹੈ ਆਉਂਦੀ ਹੈ ਉਹਨੂੰ 5 ਕਰੋੜ ਦੇਣ, ਜਿਹੜੀ ਪੇਂਡੂ ਜ਼ਮੀਨ ਹੈ ਉਹਨੂੰ ਘੱਟੋ ਘੱਟ ਕਰੋੜ ਰੁਪਇਆ ਦੇਣ। ਫਿਰ ਜ਼ਮੀਨ ਤਾਂ ਗਈ ਗਈ, ਰੁਪਈਏ ਤਾਂ ਆ ਜਾਣ। ਪਹਿਲਾਂ ਸਾਤੋਂ ਵਿਰੋਧ ਨਾ ਹੋਇਆ, ਜੇ ਪਹਿਲਾਂ ਵਿਰੋਧ ਕਰ ਦਿੰਦੇ, ਬੰਦ ਕਰਾ ਦਿੰਦੇ, ਉਹ ਅਸੀਂ ਕਹਿੰਦੇ ਘੱਟੋ ਘੱਟ ਕਰੋੜ ਰੁਪਈਆ ਉਹਨੂੰ ਦੇਣ, ਸ਼ਹਿਰੀ ਲੋਕਾਂ ਦੀ ਜ਼ਮੀਨ ਆਉਂਦੀ ਉਹਨੂੰ 5 ਕਰੋੜ ਦੇਣ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਰੁਲਦੂ ਸਿੰਘ ਮਾਨਸਾ ਜੀ ਮੌਜੂਦ ਸੀਗੇ। ਸੋ ਸਾਡੇ ਨਾਲ ਰਾਜੇਵਾਲ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਾਜੇਵਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਾਜੇਵਾਲ ਸਾਹਿਬ, ਲਗਾਤਾਰ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਲੋਕਾਂ ਦੇ ਜਿਹੜੇ ਘਰ ਨੇ ਉਹ ਵੀ ਆ ਰਹੇ ਨੇ, ਤੇ ਹੁਣ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਕਿ ਸਾਨੂੰ ਟਾਈਮ ਨਹੀਂ ਦਿੱਤਾ ਗਿਆ।
ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਇਹਨਾਂ ਨੇ 2013 ਵਾਲਾ ਐਕਟ ਬਦਲ ਕੇ ਨਵਾਂ ਐਕਟ ਲਿਆਂਦਾ, ਜਿਹਦੇ ਨਾਲ ਮੁਆਵਜ਼ਾ ਹੀ ਨਹੀਂ, ਕੰਪਨਸੇਸ਼ਨ ਠੀਕ ਨਹੀਂ ਹੈ, ਤਾਂ ਲੋਕੀ ਤਾਂ ਵਿਰੋਧ ਕਰਨਗੇ ਹੀ, ਕੁਦਰਤੀ ਹੈ।
ਜੀ।
ਰਾਜੇਵਾਲ ਸਾਹਿਬ, ਇੱਕ ਨਹਿਰ ਕੱਢੀ ਜਾ ਰਹੀ ਆ, ਮੁੱਖ ਮੰਤਰੀ ਨੇ ਜਿਹੜੇ ਉਹ ਨਹਿਰ ਦਾ ਉਦਘਾਟਨ ਕਰਕੇ ਆਏ ਨੇ, ਉਹ ਲੱਗਦਾ ਕਿ ਜਿਹੜੇ Punjab ਦੇ ਹਿੱਤ ਦੇ ਵਿੱਚ ਹੋਊਗੀ?
ਅਗਲੇ ਹਫ਼ਤੇ ਪਰਦਾਫਾਸ਼ ਕਰਾਂਗਾ, ਹਾਲੇ ਮੈਂ ਉਹਦੇ ਤੇ ਕੁਝ ਬੋਲਣਾ ਨਹੀਂ। ਇੱਕ ਇੰਨਾ ਕੁ ਕਹੂੰਗਾ ਵੀ ਜਿਹੜਾ ਦਰਬਾਰਾ ਸਿੰਘ ਨੇ ਕੰਡੇ ਬੀਜੇ ਉਹ ਹਾਲੇ ਤੇ ਸਾਤੇ ਚੁਗੇ ਨਹੀਂ ਗਏ, ਤੇ ਜਿਹੜੇ ਇਹ ਬੀਜ ਰਿਹਾ ਇਹ ਪਤਾ ਨਹੀਂ ਕਿੰਨੇ 100 ਸਾਲ ਤੱਕ ਚੁਗੇ ਨਾ ਜਾਣ। ਇਹ ਦੂਜਾ ਦਰਬਾਰਾ ਸਿੰਘ ਜੰਮ ਪਿਆ।
ਰਾਜੇਵਾਲ ਸਾਹਿਬ, ਲਗਾਤਾਰ ਜਿਹੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਜਿੱਦਾਂ ਸ਼ੰਭੂ ਵੀ ਧਰਨਾ ਲੱਗਿਆ ਹੋਇਆ ਜਾਂ ਫਿਰ ਇੱਥੇ ਵੀ ਜਿਹੜੇ ਦੋ ਪੰਡਾਲ ਲੱਗੇ ਹੋਏ ਨੇ, ਇਹ ਕੋਸ਼ਿਸ਼ ਚੱਲ ਰਹੀ ਹੈ ਕਿ ਜਿਹੜੇ ਸਾਰਾ ਮੋਰਚਾ ਇੱਕ ਹੋ ਸਕੇ।
ਮੈਂ ਅਪੀਲ ਕੀਤੀ ਹੈ ਇੱਥੋਂ ਬਈ ਈਗੋ ਛੱਡੋ, ਜੈਲਸੀ ਛੱਡੋ, ਲੋਕ ਤਿਆਰ ਨੇ, ਸਾਰੇ ਇਕੱਠੇ ਹੋਵੋ। ਕਿਸੇ ਕਿਸੇ ਦੀ ਨਾ ਸੈਂਟਰ ਦੀ ਨਾ ਸਟੇਟ ਦੀ ਕੋਈ ਹਿੰਮਤ ਨਹੀਂ ਸਾਡੇ ਅੱਗੇ ਖੜ ਜਾਵੇ।
ਰਾਜੇਵਾਲ ਸਾਹਿਬ, 2020 ਤੋਂ ਲਗਾਤਾਰ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਪਰ ਨੇ, ਆਖਰ ਕਦੋਂ ਤੱਕ ਜਿਹੜੇ ਕਿਸਾਨਾਂ ਨੂੰ ਸੜਕਾਂ ਤੇ ਰਹਿਣਾ ਪਊਗਾ?
ਸਭ ਤੋਂ ਵੱਡਾ ਤਬਕਾ, ਸਭ ਤੋਂ ਵੱਧ ਇਹਦੀਆਂ ਮੁਸ਼ਕਲਾਂ ਨੇ ਔਰ ਹਮੇਸ਼ਾ ਅਟੈਕ ਇਸੇ ਤਬਕੇ ਤੇ ਹੁੰਦਾ ਰਿਹਾ ਔਰ ਇਹ ਅਨਪੜ੍ਹ ਸੀ ਜਾਂ ਅੱਧ ਪੜ੍ਹਿਆ ਸੀ, ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਸੀ। ਹੁਣ ਇਹਨਾਂ ਨੂੰ ਜਦੋਂ ਅਵੇਅਰਨੈਸ ਆਈ ਹੈ ਤੇ ਇਹ ਲੜਾਈ ਦੇ ਮੈਦਾਨ 'ਚ ਨਿਤਰੇ, ਫਿਰ ਲਾਜ਼ਮੀ ਹੈ ਇਹ ਰੋਜ਼ ਸਾਰੇ ਮਸਲੇ ਇੰਨੇ ਜ਼ਿਆਦਾ ਨੇ, ਰੋਜ਼ ਲੜਾਈ 'ਚ ਰਹਿਣਗੇ ਤਾਂ ਹੀ ਮਸਲੇ ਹੱਲ ਹੋਣਗੇ।
ਰਾਜੇਵਾਲ ਸਾਹਿਬ, ਇੱਕ 2020 ਦੇ ਵਿੱਚ ਜਦੋਂ ਧਰਮ ਅੰਦੋਲਨ ਹੋਇਆ ਸੀ ਉਦੋਂ ਇੱਕ ਅਦਾਕਾਰਾ ਸੀ ਕੰਗਣਾ ਰਣੌਤ, ਉਹਦੇ ਵੱਲੋਂ ਬਿਆਨ ਦਿੱਤੇ ਜਾਂਦੇ ਸੀ, ਤੇ ਹੁਣ ਜਿਹੜੀ ਸਿੱਖਾਂ ਦੀ ਛਵੀ।
ਮੈਂ ਉਹ ਇੱਕ ਮੈਂਟਲੀ ਡਿਸਟਰਬਡ ਬੰਦੇ ਬਾਰੇ ਕੋਈ ਬਿਆਨ ਨਹੀਂ ਦੇਣਾ। ਮੇਰਾ ਸਿਰਫ ਇੰਨਾ ਹੈ ਵੀ ਉਹਦੇ ਪੇਰੈਂਟਸ ਉਹਦਾ ਇਲਾਜ ਕਰਾਉਣ, she is mentally sick.
ਜੇ ਗੱਲ ਕਰ ਲਈਏ, ਜਦੋਂ ਹੁਣ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ ਹੋਇਆ, ਉੱਥੇ ਜਿਹੜੇ ਪੁਲਿਸ ਕਰਮੀਆਂ ਨੇ ਕਿਸਾਨਾਂ ਨੂੰ ਉੱਥੇ ਰੋਕਿਆ ਸੀਗਾ, ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਹਰਿਆਣਾ ਸਰਕਾਰ ਨੇ ਨਾਮ ਅਨਾਉਂਸ ਕੀਤਾ।
ਹਾਈ ਕੋਰਟ 'ਚ ਰਿਟ ਪਾ ਕੇ ਮੈਂ ਇੱਕ ਜੁਡੀਸ਼ੀਅਲ ਇਨਕੁਆਇਰੀ ਦਾ ਪ੍ਰੋਸੈਸ ਸ਼ੁਰੂ ਕਰਵਾਇਆ ਹੋਇਆ। ਉੱਥੇ ਹੁਣ ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਗਵਾਹ ਦਿਓ, ਉਹ ਤੇ ਸਾਬਤ ਕਰੋ। ਕੋਈ FIR ਨਹੀਂ, ਜਿੰਨੇ ਬੰਦਿਆਂ ਦੀਆਂ ਅੱਖਾਂ ਚਲੀਆਂ ਗਈਆਂ, 400 ਬੰਦਾ ਫੱਟੜ ਹੋਇਆ, ਉਹਦੀ ਕੋਈ FIR ਨਹੀਂ, ਸਿਰਫ ਇੱਕ ਸ਼ੁਭ ਕਰਨ ਦੀ FIR, ਉਹ FIR 'ਚ ਕੁਝ ਨਹੀਂ। ਤੋਂ ਉਹਦੇ ਲਈ ਮੇਰੀ ਰਿਟ ਪਟੀਸ਼ਨ ਤੇ ਕੋਰਟ ਨੇ ਇੱਕ ਜੁਡੀਸ਼ੀਅਲ ਕਮਿਸ਼ਨ ਬਣਾਇਆ, ਹਾਈ ਕੋਰਟ ਦੀ ਰਿਟਾਇਰਡ ਜੱਜ ਇੱਕ ਜੈਸ਼ਰੀ ਠਾਕੁਰ ਉਹਦੀ ਜਾਂਚ ਕਰ ਰਹੀ ਹੈ, ਤੇ ਉਹ ਦੇਖੋ ਉਹਦੇ 'ਚ ਕੀ ਨਿਕਲਦਾ। ਸਾਰਿਆਂ ਨੂੰ ਕਿਹਾ ਵੀ ਉਹਦੇ 'ਚ ਗਵਾਹ ਦਿਓ।
ਰਾਜੇਵਾਲ ਸਾਹਿਬ, ਜਿਹੜੇ ਉਹ ਪੁਲਿਸ ਕਰਮੀ ਸੀਗੇ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਜਿਹੜੇ ਉਹਨਾਂ ਦੇ ਨਾਂ ਰਾਸ਼ਟਰਪਤੀ ਕੋਲ ਭੇਜੇ ਗਏ ਸੀ।
ਇਹ ਤੋਂ ਉਹਨਾਂ ਦੀ ਮਾਨਸਿਕਤਾ ਪਤਾ ਲੱਗਦੀ ਹੈ ਵੀ ਉਹ ਐਂਟੀ ਫਾਰਮਰ ਨੇ, ਧੁਰ ਕੋਰ ਅੰਦਰ ਤੱਕ ਐਂਟੀ ਕਿਸਾਨ ਨੇ।
ਅੱਜ ਜੇ ਕੱਲ ਦੀ ਗੱਲ ਕਰ ਲਈਏ, ਪਰਸੋਂ ਦੀ, ਤਾਂ ਉੱਥੇ 200 ਦਿਨ ਮਨਾਇਆ ਗਿਆ ਸ਼ੰਭੂ ਬਾਰਡਰ ਤੇ, ਉੱਥੇ ਵੀ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਸੀ, ਤੇ ਜੇ ਅੱਜ ਇੱਥੇ ਦੇਖ ਲਈਏ, ਇੱਥੇ ਵੀ ਜਿਹੜਾ ਅੱਜ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਆ, ਲੱਗਦਾ ਕਿ ਕਿਸਾਨ ਪੂਰੇ ਜੋਸ਼ ਦੇ ਵਿੱਚ ਨੇ।
ਕਿਸਾਨ ਤਿਆਰ ਹੈ ਜੀ, ਲੀਡਰਾਂ ਨੂੰ ਤਿਆਰ ਹੋਣਾ ਪਊ, ਜੈਲਸੀ ਛੱਡਣੀ ਪਊ ਤੇ ਉਹਨਾਂ ਨੂੰ ਈਗੋ ਛੱਡਣੀ ਪਊ ਔਰ ਇਸ ਵੇਲੇ ਲੜਾਈ ਦਾ ਮੈਦਾਨ ਪੂਰਾ ਭਖਿਆ, ਲੋਕਾਂ ਦਾ ਕੋਈ ਦੋਸ਼ ਨਹੀਂ।
ਰਾਜੇਵਾਲ ਸਾਹਿਬ, ਪਹਿਲਾਂ ਦਿੱਲੀ ਗਏ ਸੀ, ਉਦੋਂ ਕੋਈ ਨੁਕਸਾਨ ਨਹੀਂ ਹੋਇਆ, ਅੱਜ ਚੰਡੀਗੜ੍ਹ ਦੇ ਵਿੱਚ ਆਏ ਹੋ, ਅੱਜ ਕੋਈ ਨੁਕਸਾਨ ਨਹੀਂ ਹੋਇਆ। ਆਖਰ ਕਿਸਾਨਾਂ ਨੂੰ ਰੋਕਿਆ ਹੀ ਕਿਉਂ ਜਾਂਦਾ?
ਦੇਖੋ, ਕਿਸਾਨ ਨੂੰ ਅਸੀਂ ਲੜਨਾ ਸਿਖਾਤਾ ਵੀ ਪੀਸਫੁਲ ਰਹੋਗੇ ਜਿੱਤੋਗੇ, ਵਾਇਲੈਂਟ ਹੋਗੇ ਹਾਰੋਗੇ। ਕਿਸਾਨ ਨੂੰ ਲੜਨ ਦਾ ਢੰਗ ਆ ਗਿਆ। ਅੱਜ ਨਵੀਂ ਗੱਲ ਕਹੀ ਹੈ ਮੈਂ ਵੀ ਜਿਹੜੇ ਡਿਸਪਲਿਨ 'ਚ ਰਹਿੰਦੇ ਨੇ ਉਹ ਜਿੱਤਦੇ ਨੇ। ਡਿਸਪਲਿਨ 'ਚ ਰਹੋ, ਤੁਹਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ ਤੇ ਜਿੱਤਾਂਗੇ ਵੀ ਲੜਾਈ।
ਸੋ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਇਹ ਸਨ ਬਲਵੀਰ ਸਿੰਘ ਰਾਜੇਵਾਲ, ਐਸਕੇਐਮ ਦੇ ਜਿਹੜੇ ਮੇਨ ਆਗੂ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਠਾਠਾ ਮਾਰਦਾ ਕਿਸਾਨਾਂ ਦਾ ਇਕੱਠ ਹੈ। ਤੁਸੀਂ ਦੂਰ ਤੱਕ ਵੇਖ ਸਕਦੇ ਹੋ ਕਿ ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਕਹਿ ਦਈਏ ਕਿ ਝੰਡੇ ਨੇ ਉਹ ਲਹਿਰ ਰਹੇ ਨੇ, ਝੰਡੇ ਉੱਪਰ ਕੀਤੇ ਹੋਏ ਨੇ। ਜਿਹੜਾ ਲੋਕਾਂ ਦਾ ਇਕੱਠ ਆ, ਕਿਸਾਨਾਂ ਦਾ ਇਕੱਠ ਆ, ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹ ਵੀ ਇੱਥੇ ਮੌਜੂਦ ਨੇ ਤੇ ਅਨੁਸ਼ਾਸਨ ਦੇ ਵਿੱਚ ਜਿਹੜਾ ਪੂਰਾ ਇਕੱਠ ਹੈ ਉਹਨੂੰ ਅਨੁਸ਼ਾਸਨ ਦੇ ਵਿੱਚ ਰੱਖਿਆ ਜਾ ਰਿਹਾ। ਲਗਾਤਾਰ ਜਿਹੜੇ ਕਿਸਾਨਾਂ ਦਾ ਇਕੱਠ ਆ ਉਹ ਵਾਧਾ ਹੋਇਆ ਨਜ਼ਰ ਆ ਰਿਹਾ।